ਜਿੱਥੇ ਇੰਨੇ ਦਿਨਾਂ ਤੋਂ ਬੈਰੀਕੇਡਸ ਲਗਾਏ ਜਾ ਰਹੇ ਸੀ ਤਾਂ ਕਿ ਕਿਸਾਨਾਂ ਨੂੰ ਦਿੱਲੀ ਕੂਚ ਤੋਂ ਰੋਕਿਆ ਜਾ ਸਕੇ, ਅੱਜ ਜਦੋਂ ਕਿਸਾਨਾਂ ਨੇ ਦਿੱਲੀ ਦਾ ਦਿੱਲੀ ਕੂਚ ਦਾ ਉਨੱਤੀ ਤੱਕ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਤੇ singhu border, ਜਿੱਥੇ ਕਿਸਾਨਾਂ ਦਾ ਪਹਿਲਾ ਧਰਨਾ ਲੱਗਾ ਸੀ, singhu border ਦੇ ਪੁਲ ਦੇ ਥੱਲੇ ਦੇ ਜਿਹੜੇ ਬੈਰੀਕੇਡਸ ਹੈ ਉਹਨਾਂ ਨੂੰ ਤੋੜਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਬਕਾਇਦਾ ਕ੍ਰੇਨ ਲਗਾ ਕੇ ਉਹ ਬੈਰੀਕੇਡ ਤੋੜੇ ਜਾ ਰਹੇ ਨੇ। ਯਾਨੀ ਹੁਣ ਇਹ ਤਕਰੀਬਨ ਪ੍ਰੋਗਰਾਮ ਜਿਹੜਾ ਹੈਗਾ, ਜਿਹੜਾ ਮੁਲਤਵੀ ਕੀਤਾ ਹੋਇਆ, ਇਹ ਰੱਦ ਹੁੰਦਾ ਜਾਪ ਰਿਹਾ, ਕਿਉਂਕਿ ਦਿੱਲੀ singhu border ਜਿੱਥੇ ਪਹਿਲਾਂ ਇੰਤਜ਼ਾਮ ਕੀਤੇ ਗਏ ਸੀ, ਕਈ ਲੇਅਰ ਦੀ ਜਿਹੜੀ Barricading ਕੀਤੀ ਗਈ ਸੀਗੀ, ਅੱਜ ਉਹ ਬੈਰੀਕੇਡਸ ਜਿਹੜੇ ਹੈਗੇ ਆ ਉਹਨਾਂ ਨੂੰ ਤੋੜਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। Singhu Border ਤੁਹਾਨੂੰ ਯਾਦ ਹੋਏਗਾ, Singhu Border ਤੇ ਜਿਹੜਾ ਪਿਛਲਾ ਧਰਨਾ ਜਿਹੜਾ ਕਿਸਾਨਾਂ ਦਾ ਲੱਗਾ ਸੀ, ਉਹ Singhu Border ਤੇ ਉਹਨਾਂ ਨੇ ਡੇਰਾ ਜਮਾਇਆ ਸੀਗਾ ਤੇ ਉੱਥੇ ਇਸ ਵਾਰ ਜਦੋਂ Shambhu Border, ਜਿਹੜਾ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਇੱਥੇ ਜਦੋਂ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਉਸ ਤੋਂ ਪਹਿਲਾਂ ਹੀ Singhu Border ਤੇ ਕਾਫੀ ਬੈਰੀਕੇਡਸ, ਕਈ ਲੇਅਰ ਦੀ Barricading ਕਰਕੇ ਉੱਥੇ ਭਾਰੀ ਗਿਣਤੀ ਦੇ ਵਿੱਚ ਜਿਹੜੀ ਸੁਰੱਖਿਆ ਬਲ ਤਾਇਨਾਤ ਕਰਤੇ ਗਏ ਸੀ ਤਾਂ ਕਿ ਫਿਰ ਤੋਂ ਅਜਿਹਾ ਕੁਝ ਦਿੱਲੀ ਦੇ ਵਿੱਚ ਨਾ ਹੋਵੇ। ਲੇਕਿਨ ਹੁਣ ਵੱਡੀ ਖਬਰ ਇਹ ਹੈ ਕਿ ਜਿੱਥੇ ਇੱਕ ਪਾਸੇ ਬੈਰੀਕੇਡਸ ਲਗਾਏ ਜਾ ਰਹੇ ਸਨ ਔਰ ਹੁਣ ਸਿੰਘੂ ਦੇ ਵਿੱਚ ਬੈਰੀਕੇਡ ਤੋੜੇ ਜਾ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਜਿਹੜੀ ਭਾਰੀ ਭਰਕਮ ਮਸ਼ੀਨਾਂ ਦੇ ਨਾਲ ਉੱਥੇ ਜਿਹੜੇ ਪਹਿਲਾਂ ਬੈਰੀਕੇਡਸ ਲਗਾਏ ਗਏ ਸੀ ਉਹਨਾਂ ਨੂੰ ਹੁਣ ਤੋੜਿਆ ਜਾ ਰਿਹਾ ਹੈ। ਇਸ ਖਬਰ ਤੇ, ਕਿਉਂਕਿ ਖਬਰ ਬਹੁਤ ਵੱਡੀ ਹੈ, ਕਿਉਂਕਿ ਕਿਸਾਨ ਧਰਨਾ ਚੱਲ ਰਿਹਾ ਹੈ, ਕਿਸਾਨਾਂ ਨੇ ਕਈ ਤਰ੍ਹਾਂ ਦੇ ਐਲਾਨ ਕੀਤੇ ਹੋਏ ਹੈ, ਉਨੱਤੀ ਤਰੀਕ ਤੱਕ ਉਹਨਾਂ ਨੇ ਦਿੱਲੀ ਕੂਚ ਦਾ ਪ੍ਰੋਗਰਾਮ ਮੁਲਤਵੀ ਕੀਤਾ ਹੋਇਆ ਹੈ। ਤੇ ਹੁਣ ਅਸੀਂ ਮੈਂ ਮੇਰੇ ਸਹਿਯੋਗੀ ਨੇ ਰਿਮਾਂਸ਼ੂ ਗਾਬਾ, ਉਹਨਾਂ ਨਾਲ ਇਸ ਬਾਰੇ ਚਰਚਾ ਕਰਦਾ ਕਿ ਇਸ ਦਾ ਕੀ ਮਤਲਬ ਕੱਢਿਆ ਜਾਵੇ।
ਬਿਲਕੁਲ, ਜਿਸ ਤਰ੍ਹਾਂ ਆਪਾਂ ਇੰਨੇ ਦਿਨਾਂ ਤੋਂ ਇਹ ਖਬਰਾਂ ਦੇ ਰਹੇ ਸੀਗੇ ਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ Barricading ਕੀਤੀ ਜਾ ਰਹੀ ਹੈ, Barricading ਹੋ ਰਹੀ ਹੈ, ਅੱਜ ਸਾਨੂੰ ਦੂਜੀਆਂ ਤਸਵੀਰਾਂ ਆਪਾਂ ਇਸ ਵੇਲੇ ਸਕਰੀਨ ਤੇ ਰਾਣਾ ਜੀ ਦਿਖਾ ਰਹੇ ਹਾਂ, ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਜਿਹੜੀ Singhu Border ਤੇ ਸਰਵਿਸ ਲੇਨ ਤੇ Barricading ਕੀਤੀ ਗਈ ਸੀਗੀ। ਪਹਿਲਾਂ ਦੂਜੀ ਰੋਡ ਤਾਂ ਚੱਲ ਰਹੀ ਸੀਗੀ, ਸਰਵਿਸ ਲੇਨ ਨੂੰ ਪੂਰੀ ਤਰ੍ਹਾਂ ਇੱਕ ਸੀਲ ਕਹਿ ਸਕਦੇ ਹਾਂ ਆਪਾਂ ਕਰ ਦਿੱਤਾ ਗਿਆ ਸੀਗਾ ਔਰ ਹਰਿਆਣੇ ਵਰਗੀ ਹੀ ਪੱਕੀ Barricading ਕੀਤੀ ਜਾ ਰਹੀ ਸੀ। ਕਿ ਦੇਖੋ ਤੁਸੀਂ ਕਿ ਜਿਹੜੀ Barricading ਨੂੰ ਹੁਣ ਤੋੜਿਆ ਵੀ ਜਾ ਰਿਹਾ, ਉਹਨੂੰ ਜੇਸੀਬੀ ਦੀ ਮਦਦ ਦੇ ਨਾਲ ਉਹਨੂੰ ਤੋੜਨਾ ਪੈ ਰਿਹਾ। ਪੱਕੀ Barricading ਕਰ ਦਿੱਤੀ ਗਈ ਸੀਗੀ, ਜ਼ਮੀਨ ਦੇ ਅੰਦਰ ਤੱਕ ਜਿਹੜੀ ਹੈ ਇਹ Barricading ਲਗਾ ਬੈਰੀਕੇਡਸ ਜਿਹੜੇ ਨੇ ਲਗਾ ਦਿੱਤੇ ਗਏ ਸੀਗੇ, ਪੱਕੇ ਬੈਰੀਕੇਡਸ, ਉਹਨਾਂ ਨੂੰ ਹੁਣ ਖੋਲ ਦਿੱਤਾ ਗਿਆ, ਕਿਉਂਕਿ ਦੂਜੇ ਪਾਸੇ ਕਿਸਾਨਾਂ ਨੇ ਵੀ ਉਨੱਤੀ ਫਰਵਰੀ ਤੱਕ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਹੈ ਉਹ ਆਪਣਾ ਟਾਲ ਦਿੱਤਾ ਹੈ। ਉਹ ਕਹਿ ਰਹੇ ਨੇ ਕਿ ਜਦੋਂ ਤੱਕ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਦਾ ਸੰਸਕਾਰ ਨਹੀਂ ਹੁੰਦਾ, ਉਦੋਂ ਤੱਕ ਕਿਸਾਨ ਆਗੂ ਜਿਹੜੇ ਨੇ ਉਹ ਅੱਗੇ ਨਹੀਂ ਵਧਣਗੇ। ਤਾਂ ਸ਼ਾਇਦ ਲੱਗ ਰਿਹਾ ਕਿ ਦਿੱਲੀ ਪੁਲਿਸ ਨੂੰ ਵੀ ਇਦਾਂ ਲੱਗ ਰਿਹਾ ਹੋਵੇਗਾ ਕਿ ਹੁਣ ਜਿਹੜੀ ਸਿਚੁਏਸ਼ਨ ਆ ਥੋੜੀ ਜਿਹੀ ਠੰਡੀ ਹੋਈ ਪਈ ਹੈ, ਮਸਲਾ ਜਿਹੜਾ ਇਸ ਵੇਲੇ ਠੰਡਾ ਹੋਇਆ ਹੋਇਆ। ਇਸੇ ਕਰਕੇ ਜਿਹੜੇ ਰਾਹਗੀਰ ਨੇ, ਜਿਹੜੇ ਲਗਾਤਾਰ ਟਰੈਵਲ ਕਰ ਰਹੇ ਨੇ ਕਰਨਾਲ ਤੋਂ ਕਰਨਾਲ ਵਾਲੀ ਸਾਈਡ ਤੋਂ, ਯਾਨੀ ਕਿ ਅੰਮ੍ਰਿਤਸਰ ਲੁਧਿਆਣਾ ਵਾਲੀ ਸਾਈਡ ਤੋਂ ਜਿਹੜੇ ਵੀ ਦਿੱਲੀ ਵੱਲ ਨੂੰ ਐਂਟਰ ਕਰਦੇ ਨੇ singhu border ਤੋਂ, ਉਹਨਾਂ ਨੂੰ ਖਾਸੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਔਰ ਬਹੁਤ ਜ਼ਿਆਦਾ ਟ੍ਰੈਫਿਕ ਉੱਥੇ ਜਿਹੜਾ ਉਸ ਲੇਨ ਤੇ ਹੋ ਜਾਂਦਾ, ਘੰਟੇ ਘੰਟੇ ਲੋਕਾਂ ਨੂੰ ਫਸਣਾ ਪੈ ਰਿਹਾ ਸੀਗਾ ਜਾਮ ਦੇ ਵਿੱਚ। ਤਾਂ ਅੱਜ ਜਿਹੜੀ ਹੈ ਹੁਣ ਦਿੱਲੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜਾ ਪ੍ਰਸ਼ਾਸਨ ਦੇ ਵੱਲੋਂ ਤੁਸੀਂ ਦੇਖੋਗੇ ਕਿ ਇਹ Barricading ਜਿਹੜੀ ਹੈ ਹੁਣ ਹਟਾਈ ਜਾ ਰਹੀ ਹੈ, ਜੇਸੀਬੀ ਦੀ ਮਦਦ ਦੇ ਨਾਲ ਹਟਾਈ ਜਾ ਰਹੀ ਹੈ। ਤੁਸੀਂ ਇੱਕ ਤਸਵੀਰ ਮੈਂ ਆਪਣੇ ਦਰਸ਼ਕਾਂ ਨੂੰ ਦਿਖਾਣਾ ਚਾਹਾਂਗਾ ਕਿ ਜੇ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਤਸਵੀਰ ਦਿਖਾਈਏ ਕਿ ਤੁਸੀਂ ਇਹ ਹਿਸਾਬ ਲਗਾਓ ਰਾਣਾ ਜੀ, ਕਿਸ ਤਰ੍ਹਾਂ ਜਿਹੜਾ ਹੈ ਇਹ Barricading ਅੰਦਰ ਤੱਕ ਜਿਹੜੀ ਹੈ ਉਹ ਕੀਤੀ ਗਈ ਸੀਗੀ, ਅੰਦਰ ਤੱਕ Barricading. ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਜਿਹੜਾ ਬੈਰੀਕੇਡ ਜੇਸੀਬੀ ਦਾ ਅਗਲਾ ਨੁਕੀਲਾ ਹਿੱਸਾ ਹੁੰਦਾ ਜਿਹਦੇ ਨਾਲ ਜਿਹਦੇ ਤੇ ਉਹ ਆਪਾਂ ਹੈਮਰ ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜਾ ਸੀਮੈਂਟ ਦੀ ਤੋੜ ਭੰਨ ਕਰਦਾ, ਉਹ ਦੇਖੋ ਤੁਸੀਂ ਕਿ ਅੰਦਰ ਕਿਵੇਂ ਮੈਂ ਜਿੰਨਾ ਕੁ ਮੈਂ ਨਜ਼ਰ ਮਾਰ ਪਾ ਰਿਹਾ, ਸ਼ਾਇਦ ਤਿੰਨ ਚਾਰ ਫੁੱਟ ਤੱਕ ਅੰਦਰ ਜਾ ਕੇ ਉਹਨੂੰ ਡਰਿਲ ਕਰਨਾ ਪੈ ਰਿਹਾ। ਡਰਿਲ ਕਰਨ ਤੋਂ ਬਾਅਦ, ਇੰਨੀ ਮੁਸ਼ੱਕਤ ਤੋਂ ਬਾਅਦ ਤੁਸੀਂ ਦੇਖੋ ਕਿ ਇੱਕ ਬੈਰੀਕੇਡ ਹਟਾਇਆ। ਤਾਂ ਦੇਖੋ ਤੁਸੀਂ ਇੰਤਜ਼ਾਮ ਕਿੱਦਾਂ ਦੇ ਸੀਗੇ, ਕਿੰਨੇ ਪੱਕੇ ਇੰਤਜ਼ਾਮ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਸੀ, ਉਹ ਤੁਸੀਂ ਦੇਖ ਸਕਦੇ ਹੋ। ਸ਼ਾਇਦ ਇੱਕ ਡੇਢ ਫੁੱਟ ਦਾ ਤੇ ਮੇਰੇ ਖਿਆਲ ਨਾਲ ਉਹਦਾ ਨੁਕੀਲਾ ਪਾਰਟ ਹੀ ਹੋਏਗਾ ਔਰ ਉਹ ਵੀ ਉਹਨੂੰ ਵੀ ਪੂਰੀ ਤਰ੍ਹਾਂ ਅੰਦਰ ਧੱਸ ਕੇ ਉਹਨੂੰ Barricading ਉਖਾੜਨੇ ਪੈ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਜਿਹੜੇ ਬੈਰੀਕੇਡਸ ਨੇ ਉਹ, <coughs> ਮਾਫ ਕਰਨਾ, ਕਿ ਬੇਹੱਦ ਮਜ਼ਬੂਤ ਤਰੀਕੇ ਦੇ ਨਾਲ ਕੀਤੇ ਗਏ ਸੀਗੇ। ਹਾਲ ਦੀ ਫਿਲਹਾਲ ਘੜੀ ਦੇ ਵਿੱਚ ਇੱਕ ਆਪਾਂ ਤਸਵੀਰ ਨਵੀਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਇਹ ਜਿਹੜੇ Barricading ਨੇ ਇਹਨਾਂ ਨੂੰ ਹੁਣ ਖੋਲ ਦਿੱਤਾ ਗਿਆ ਹੈ, Barricading ਖੋਲੇ ਜਾ ਰਹੇ ਨੇ, ਪਰ ਇਹ Shambhu Border ਦੀਆਂ ਤਸਵੀਰਾਂ ਨਹੀਂ ਹੈਗੀਆਂ। ਇਹ ਵੀ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, singhu border ਦੀਆਂ ਤਸਵੀਰਾਂ ਨੇ, ਜਿਹੜੇ ਦਿੱਲੀ ਦੇ ਨਾਲ ਸਟਿਆ ਹੋਇਆ ਬਾਰਡਰ ਹੈ, ਉੱਥੇ ਦੀਆਂ ਤਸਵੀਰਾਂ ਨੇ ਜਿੱਥੇ ਉਹ ਇਹ Barricading ਨੂੰ ਹਟਾ ਦਿੱਤਾ ਗਿਆ ਹੈ।
ਹਾਂ, ਇਹ ਬਿਲਕੁਲ, ਇਹ ਮੇਰੇ ਸਹਿਯੋਗੀ ਰਿਮਾਂਸ਼ੂ ਗਾਬਾ ਪੂਰੀ ਇਹ ਜਾਣਕਾਰੀ ਦੇ ਰਹੇ ਸਨ, ਕਿਉਂਕਿ ਜਿਹੜੀ ਤਸਵੀਰਾਂ ਸਾਡੇ ਕੋਲ ਆਈਆਂ ਨੇ ਉਹ ਉਹਨਾਂ ਨੇ ਬੜੇ ਗੌਰ ਨਾਲ ਦੇਖੀਆਂ ਸੀਗੀਆਂ ਔਰ ਉਹ ਜਿਹੜੇ ਜਦੋਂ ਇਹ ਬੈਰੀਕੇਡਸ ਲਗਾਏ ਗਏ ਸੀ, ਅਸੀਂ ਉਦੋਂ ਵੀ ਇਹ ਦਰਸ਼ਕਾਂ ਨੂੰ ਦਿਖਾਇਆ ਸੀਗਾ ਕਿ ਇਹ ਬੈਰੀਕੇਡਸ ਜਿਹੜੇ ਹੈਗੇ ਕਿੰਨੇ ਮਜ਼ਬੂਤੀ ਨਾਲ ਲਗਾਏ ਗਏ ਹੈ। ਇਹਨਾਂ ਨੂੰ ਤਕਰੀਬਨ ਦੋ ਜਾਂ ਤਿੰਨ ਫੁੱਟ ਦੀ ਦੂਰੀ ਤੇ ਡਬਲ ਲੇਅਰ ਕਹਿ ਸਕਦੇ ਹਾਂ ਆਪਾਂ ਇਹਨੂੰ, ਡਬਲ ਲੇਅਰ ਕੀਤੀ ਗਈ ਸੀ ਔਰ ਬਕਾਇਦਾ ਸੜਕ ਨੂੰ ਪੱਟ ਕੇ ਉਹਦੇ ਵਿੱਚ ਕੰਕਰੀਟ ਭਰ ਕੇ ਉਹਦੇ ਉੱਪਰ Barricading ਕੀਤੀ ਗਈ ਸੀਗੀ। ਕਾਫੀ ਮਜ਼ਬੂਤੀ ਨਾਲ ਇਹ ਬੈਰੀਕੇਡਸ ਲਗਾਏ ਗਏ ਸੀ ਜਿਨ੍ਹਾਂ ਨੂੰ ਤੋੜਿਆ ਨਾ ਜਾ ਸਕੇ, ਕਿਉਂਕਿ ਹੋਇਆ ਕੀ ਸੀਗਾ ਕਿ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀਗਾ ਉਸ ਦੌਰਾਨ ਜਿਹੜੇ ਬੈਰੀਕੇਡ, ਜਿਹੜੇ ਕੱਚੇ ਆਪਾਂ ਕਹਿ ਸਕਦੇ ਹਾਂ ਬੈਰੀਕੇਡਸ ਜਿਹੜੇ ਪੁਲਿਸ ਅਕਸਰ ਇਸਤੇਮਾਲ ਕਰਦੀ ਹੈ, ਉਹ ਬੈਰੀਕੇਡਸ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਰੋਕ ਨਹੀਂ ਸੀ ਸਕੇ ਔਰ ਕਈ ਸੀਮੈਂਟ ਦੇ ਜਿਹੜੇ ਜ਼ਮੀਨ ਦੇ ਉੱਪਰ ਹੀ ਰੱਖੇ ਹੋਏ ਜਿਹੜੇ ਸੀਗੇ ਬੈਰੀਕੇਡਸ, ਉਹਨਾਂ ਨੂੰ ਵੀ ਟਰੈਕਟਰਾਂ ਦੇ ਜ਼ਰੀਏ ਹਟਾ ਦਿੱਤਾ ਗਿਆ ਸੀ, ਜੇਸੀਬੀਜ਼ ਦੇ ਜ਼ਰੀਏ ਹਟਾ ਦਿੱਤਾ ਗਿਆ ਸੀਗਾ। ਲੇਕਿਨ ਇਸ ਵਾਰ ਪੁਲਿਸ ਨੇ ਇੱਕ ਅਜਿਹਾ ਇੰਤਜ਼ਾਮ ਕੀਤਾ ਹੋਇਆ ਸੀ, ਸੁਰੱਖਿਆ ਏਜੰਸੀਆਂ ਨੇ ਇਹੋ ਜਿਹਾ ਇਸਤੇਮਾ ਇਹੋ ਜਿਹਾ ਇੰਤਜ਼ਾਮ ਕੀਤਾ ਹੋਇਆ ਸੀਗਾ ਕਿ ਕਿਸੇ ਵੀ ਤਰ੍ਹਾਂ ਇਹਨਾਂ ਬੈਰੀਕੇਡਸ ਨੂੰ ਤੋੜ ਕੇ ਅੱਗੇ ਵਧਣਾ ਜਿਹੜਾ ਆ ਉਹ ਨਾਮੁਮਕਿਨ ਜਿਹਾ ਕਰ ਦਿੱਤਾ ਗਿਆ ਸੀਗਾ। ਤੇ ਹੁਣ ਉਹ ਬੈਰੀਕੇਡਸ ਜਿਹੜੇ ਹੈਗੇ ਆ ਇਹ singhu border, ਇੱਕ ਵਾਰ ਤੁਸ ਤੁਹਾਨੂੰ ਫੇਰ ਦੱਸ ਦਈਏ ਕਿ Shambhu Border ਜਿਹੜਾ ਹੈ ਉਹ ਪੰਜਾਬ ਅਤੇ ਹਰਿਆਣਾ ਸਟੇਟਸ ਦੇ ਵਿੱਚ ਹੈ। Singhu Border ਜਿਹੜਾ ਹੈ ਇਹ ਤਕਰੀਬਨ ਦਿੱਲੀ ਤੋਂ ਤੀਹ ਕਿਲੋਮੀਟਰ ਪਹਿਲਾਂ Singhu Border ਹੈ, ਜਿੱਥੋਂ ਦਿੱਲੀ ਤਕਰੀਬਨ ਤੀਹ ਕਿਲੋਮੀਟਰ ਰਹਿ ਜਾਂਦੀ ਹੈ, ਉੱਥੇ singhu border ਹੈ ਔਰ ਉੱਥੇ ਇਹ ਬੈਰੀਕੇਡਸ ਜਿਹੜੇ ਹੈ ਲਗਾਏ ਗਏ ਸੀ ਔਰ ਬੜੀ ਮਜ਼ਬੂਤੀ ਨਾਲ ਲਗਾਏ ਗਏ ਸੀ, ਜਿਨ੍ਹਾਂ ਨੂੰ ਹੁਣ ਜਿਹੜੇ ਡਰਿਲ ਮਸ਼ੀਨ ਹੈਗੀਆਂ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਜੇਸੀਬੀਜ਼ ਟਾਈਪ ਮਸ਼ੀਨ ਹੁੰਦੀ ਹੈ, ਡਰਿਲ ਹੁੰਦੀ ਜਿਹਦੇ ਨਾਲ ਲੈਂਟਰ ਤੋੜਿਆ ਜਾਂਦਾ, ਉਹ ਉਸੇ ਉਸੇ ਦੇ ਨਾਲ ਜ਼ਮੀਨ ਨੂੰ ਪੱਟ ਕੇ ਉਹ ਜਿਹੜੇ ਬੈਰੀਕੇਡਸ ਅੰਦਰ ਤੱਕ ਲਗਾਏ ਗਏ ਸੀ ਉਹਨਾਂ ਨੂੰ ਉਤਾਰਿਆ ਜਾ ਰਿਹਾ, ਉਹਨਾਂ ਨੂੰ ਉਖਾੜਿਆ ਜਾ ਰਿਹਾ ਹੈ। ਅਸੀਂ ਇੱਕ ਵਾਰੀ ਫੇਰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਕੁਝ ਦਿਨਾਂ ਤੋਂ ਖਬਰਾਂ ਇਹ ਚੱਲ ਰਹੀਆਂ ਸੀਗੀਆਂ ਕਿ ਬੈਰੀਕੇਡਸ ਲਗਾਏ ਜਾ ਰਹੇ ਹੈ, ਸੁਰੱਖਿਆ ਦਸਤੇ ਵਧਾਏ ਜਾ ਰਹੇ ਨੇ, ਉੱਥੇ ਹੀ ਹੁਣ ਦਿੱਲੀ ਦੇ ਵਿੱਚ ਜਿਹੜਾ singhu border ਹੈ, ਦਿੱਲੀ ਤੋਂ ਤਕਰੀਬਨ ਤੀਹ ਉਨੱਤੀ ਕਿਲੋਮੀਟਰ ਪਹਿਲਾਂ ਹੈ, ਇਹ ਪੰਜਾਬ ਵਾਲੀ ਸਾਈਡ ਤੋਂ ਜਦੋਂ ਐਂਟਰ ਕਰਦੇ ਆ ਤੇ ਉਦੋਂ ਇਹ ਬੈਰੀਕੇਡਸ ਲਗਾਏ ਗਏ ਸੀ, ਜਿਨ੍ਹਾਂ ਨੂੰ ਹੁਣ ਲਗਾਤਾਰ ਮਸ਼ੀਨਾਂ ਤੋੜ ਰਹੀਆਂ ਨੇ।